ਪੰਮੀ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਪੰਮੀ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਪੰਮੀ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਪੰਮੀ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਪੰਮੀ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਪੰਮੀ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਪੰਮੀ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਪੰਮੀ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਪੰਮੀ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਪੰਮੀ ਤੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਮੀ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਪੰਮੀ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਪੰਮੀ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਪੰਮੀ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਪੰਮੀ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਮੀ ਤੇਰੀ ਸੋਚ।
ਸਰਪੰਚ ਸਾਹਿਬ, ਆਪਣਾ ਨਾਮ ਦੱਸਿਓ, ਕੀ ਹੈ ਜੀ?
ਮੇਰਾ ਨਾਮ ਨੀਰੂ ਕੌਰ ਹੈ।
ਜਿਹੜੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਹੜੇ ਮੌਤ ਹੋਈ ਹੈ, ਤੁਹਾਡੇ ਪਤੀ ਹੈ ਜੀ, ਕੀ ਨਾਮ ਉਹਨਾਂ ਦਾ?
ਹਾਂਜੀ, ਪਰਮਜੀਤ ਸਿੰਘ ਆ।
ਕੀ ਮਾਮਲਾ ਕੀ ਹੈ ਜੀ ਸਾਰਾ ਇਹ?
ਕੁਛ ਨਹੀਂ, ਉਹ ਮੈਂ ਉਹ ਵਿਆਹ ਤੇ ਗਏ ਸੀਗੇ, ਮੈਂ ਉਹਨਾਂ ਦੇ ਸਾਹਮਣੇ ਬੈਠੀ ਸੀਗੀ, ਇੱਕਦਮ ਡਿੱਗਦੇ ਆ ਤੇ ਇਹ ਸਾਹ ਦਿੰਦੇ ਆ ਕੁਛ ਉਹਨਾਂ ਨੂੰ, ਜਿੱਦਾਂ ਪਹਿਲੋਂ ਵੀ ਥੋੜ੍ਹੀ ਪ੍ਰੋਬਲਮ ਸੀਗੀ ਤੇ ਡਿੱਗਦੇ ਸਾਰ ਹੀ ਉਹਨਾਂ ਦੀ ਮੌਤ ਹੋ ਗਈ ਆ।
ਹੂੰ
ਹਾਂਜੀ, ਬਾਕੀ ਮੈਨੂੰ ਵੀਡੀਓ ਬਾਰੇ ਕੁਛ ਨਹੀਂ ਪਤਾ।
ਜਿਹੜਾ ਪ੍ਰੋਗਰਾਮ ਦੇ ਸਮੇਂ ਜਿਹੜਾ ਉਹ ਦੋ ਤਿੰਨ ਫਾਇਰ ਹੋਏ ਆ ਉੱਥੇ, ਤੁਹਾਡੇ ਹੀ ਪਿੰਡ ਦਾ ਜਿਹੜਾ ਦੂਸਰਾ ਪਾਸਾ ਐਸਸੀ ਭਾਈਚਾਰਾ ਆ, ਉਹਨਾਂ ਨੇ ਅੱਜ ਧਰਨਾ ਵੀ ਲਗਾਇਆ, ਰੋਸ ਮਾਰਚ ਵੀ ਕਹਿੰਦੇ ਅਸੀਂ ਕੱਢਣਾ, ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ ਵੀ ਜਿਹੜੇ ਬੰਦੇ ਨੇ ਗੋਲੀ ਚਲਾਈ, ਜਿਹੜਾ ਪਹਿਲਾ ਫਾਇਰ ਹੋਇਆ ਉਹ ਤੁਹਾਡੇ ਹਸਬੰਡ ਤੇ ਲੱਗਾ, ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਜੀ?
ਹਾਂਜੀ। ਮੈਂ ਮੈਨੂੰ ਫਾਇਰ ਦੀ ਕੋਈ ਆਵਾਜ਼ ਨਹੀਂ ਆਈ, ਬਸ ਮੈਂ ਡਿੱਗਦੇ ਹੀ ਦੇਖੇ ਆ।
ਤੇ ਬੋਡੀ ਵੀ ਚੈੱਕ ਕੀਤੀ ਜਦੋਂ।
ਤੁਹਾਡੇ ਹੀ ਪਿੰਡ ਦੇ ਜਿਹੜੇ ਬੰਦੇ ਨੇ ਬਾਹਰਲੇ ਮੁਲਕਾਂ 'ਚ ਬੈਠੇ ਨੇ, ਉਹ ਵੀਡੀਓ ਵਾਇਰਲ ਕਰ ਕਰਕੇ ਵਾਰ-ਵਾਰ ਇਨਸਾਫ ਮੰਗਣ ਦੀ ਗੱਲ ਕਰ ਰਹੇ।
ਮੈਨੂੰ ਭਾਜੀ ਇਸ ਬਾਰੇ ਕੁਛ ਨਹੀਂ ਪਤਾ ਭਾਜੀ।
ਮਤਲਬ ਜਦੋਂ ਇੱਥੇ ਉਹਨਾਂ ਨੂੰ ਤੁਸੀਂ ਦੱਸ ਰਹੇ ਹੋ ਵੀ ਹਾਰਟ ਅਟੈਕ ਹੋਇਆ, ਤੇ ਫਿਰ ਉਹ ਤੋਂ ਬਾਅਦ ਕਿੱਥੇ ਲੈ ਕੇ ਗਏ ਉਹਨਾਂ ਨੂੰ?
ਗਾਂਧੀ ਹੋਸਪਿਟਲ, ਉਹਨਾਂ ਨੇ ਵੀ ਇਹ ਕਿਹਾ ਅਟੈਕ ਹੀ ਹੋਇਆ ਉਹਨਾਂ ਨੂੰ ਸਾਇਲੈਂਟ।
ਹੂੰ ਪਹਿਲਾਂ ਉਹ ਇੱਕ ਵੀਡੀਓ ਆ ਰਹੀ ਹੈ, ਉਹਦੇ ਵਿੱਚ ਭੰਗੜਾ ਪਾਉਂਦੇ ਪਏ ਆ, ਚੰਗੇ ਭਲੇ ਦਿਖਦੇ ਪਏ, ਕੋਈ ਲੱਗਦੀ ਨਹੀਂ ਕੋਈ ਪ੍ਰੋਬਲਮ ਹੈ ਭੰਗੜਾ ਪਾਉਂਦਿਆਂ ਦੀ, ਕੋਈ ਇੱਦਾਂ ਦੀ ਪ੍ਰੋਬਲਮ ਦਿਖਦੀ ਨਹੀਂ ਪਈ।
ਹਾਂਜੀ ਹਾਂਜੀ। ਹਮ ਹਮ।
ਤੁਸੀਂ ਵੀਡੀਓ ਦੇਖੀ ਹੈ ਜਿਹੜੇ ਫਾਇਰ ਫਾਇਰ ਹੁੰਦੇ ਤੇ ਵੀਡੀਓ?
ਹਾਂਜੀ, ਮੈਂ ਕੱਲ੍ਹ ਦੇਖੀ ਹੈ ਸ਼ਾਮੀ ਪੰਜ ਕੁ ਵਜੇ। ਹਾਂਜੀ।
ਉਹਦੇ ਵਿੱਚ ਜਦੋਂ ਪਹਿਲਾ ਫਾਇਰ ਹੁੰਦਾ ਦੇਖਦੇ ਪਏ ਆ ਤੁਸੀਂ ਕਿੱਥੇ ਨੂੰ ਫਾਇਰ ਉਹਦਾ ਚੱਲ ਚੱਲਦਾ ਪਿਆ ਉਹ ਪਹਿਲਾ ਫਾਇਰ।
ਜਿਹੜਾ ਪਹਿਲਾ ਫਾਇਰ ਚੱਲਿਆ, ਕਹਿੰਦੇ ਮਾਰਿਆ।
ਵੀਡੀਓ ਦੇ ਵਿੱਚ ਨਜ਼ਰ ਭੈਣ ਜੀ ਆ ਰਿਹਾ ਵੀ ਪਹਿਲਾ ਫਾਇਰ ਉਹਨਾਂ ਦੀ ਛਾਤੀ ਤੇ ਲੱਗਾ, ਤੇ ਜਦੋਂ ਡਿੱਗਦੇ ਡਿੱਗਦੇ ਉਹਨਾਂ ਨੇ ਇਸ਼ਾਰਾ ਕਰਕੇ ਵੀ ਨਾਲ ਦੇ ਬੰਦੇ ਨੂੰ ਕਿਹਾ ਵੀ ਇਹਨੇ ਗੋਲੀ ਮਾਰੀ ਮੈਨੂੰ।
ਇੱਦਾਂ
ਭਾਜੀ, ਇਸ ਬਾਰੇ ਮੈਨੂੰ ਕੁਛ ਨਹੀਂ ਪਤਾ ਭਾਜੀ।
ਨਹੀਂ ਪਤਾ।
ਹੂੰ। ਹੁਣ ਪਰਿਵਾਰ, ਕਿਉਂਕਿ ਕਹਿੰਦੇ ਤੁਹਾਡੇ ਪਤੀ ਸਮਾਜ ਸੇਵਕ ਸੀਗੇ, ਪਿੰਡ ਦੇ ਵਿੱਚ ਕਾਫੀ ਲੋਕਾਂ ਦੇ ਹੈਲਪ ਕੀਤੀ ਉਹਨਾਂ ਨੇ, ਉਹ ਇਸ ਲਈ ਉਹ ਇਨਸਾਫ ਦੀ ਮੰਗ ਕਰ ਰਹੇ ਆ ਸਾਰੇ ਕਿ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਜੋ- ਜੋ ਵੀ ਹੈਗਾ।
ਤੇ ਭਾਜੀ, ਉੱਥੇ ਵੀ ਜਦ ਲੈ ਗਏ ਨਾ, ਉਹਨਾਂ ਨੇ ਇਹੀ ਗੱਲ ਕਹੀ।
ਹੂੰ, ਕਿਉਂਕਿ ਉਹ ਪਿੰਡ ਕਹਿੰਦੇ ਕਿ ਅਹ, ਕਰੋਨਾ ਦੇ ਵਿੱਚ ਵੀ ਸਾਰਿਆਂ ਦੇ ਘਰਾਂ ਦੇ ਵਿੱਚ ਆਟਾ, ਦਾਲ ਜੋ ਵੀ ਹੈ, ਬਿਨਾਂ ਕਿਸੇ ਭੇਦਭਾਵ ਤੋਂ ਕੰਮ ਕਰਦੇ।
ਕਹਿੰਦੇ ਨਹੀਂ, ਮੈਂ ਨਾਲ ਲੈ ਕੇ ਗਿਆ ਤਾਂ ਉਹ ਕਹਿੰਦੇ ਵੀ ਇਹਨੂੰ ਅਟੈਕ ਹੋ ਗਿਆ ਜਿੱਦਾਂ। ਹਾਂ ਹਾਂਜੀ, ਅਟੈਕ ਹੋ ਗਿਆ ਜਿੱਦਾਂ, ਅਤੇ ਮੈਂ ਨਾਲ ਸੀ, ਨਾਲ ਜਿੱਦਾਂ ਮੈਨੂੰ ਤਾਂ ਸੁਰਤ ਨਹੀਂ ਸੀ ਇੱਕ ਤਾਂ,
ਹੂੰ। ਹੂੰ।
ਸਰਪੰਚ ਸਾਹਿਬ, ਤੁਸੀਂ ਹਾਰਟ ਅਟੈਕ ਚਲੋ ਕਹਿ ਰਹੇ ਹੋ, ਤੇ ਜਿਹੜਾ ਆਪਣਾ ਪਿੰਡ ਦਾ ਹੀ ਜਿਹੜਾ ਕਾਫੀ ਵੱਡਾ ਦਾਇਰਾ ਜਿਨ੍ਹਾਂ ਨੇ ਧਰਨਾ ਲਗਾਇਆ ਸੀ, ਦੋ ਢਾਈ ਸੌ ਬੁੜੀਆਂ ਬੰਦੇ ਅੱਜ ਇਕੱਠੇ ਹੋਏ ਸੀ, ਉਹ ਬਾਰ-ਬਾਰ ਇਹ ਕਿਉਂ ਗੱਲ ਕਹਿ ਰਹੇ ਆ ਵੀ ਉਹਨਾਂ ਨੂੰ ਗੋਲੀ ਮਾਰੀ ਗਈ ਹੈ?
ਅਤੇ ਉਹਨਾਂ ਨੇ।
ਭਾਜੀ, ਮੈਂ ਵੀ ਵੀਡੀਓ 'ਚ ਦੇਖਿਆ, ਪ ਪਤਾ ਨਹੀਂ ਭਾਜੀ, ਇਸ ਬਾਰੇ ਮੈਂ ਕੁਛ ਨਹੀਂ ਕਹਿ ਸਕਦੀ।
ਆਲੇ ਦੁਆਲੇ ਨਾਲ ਦੇ ਪਿੰਡਾਂ ਦੇ ਸਰਪੰਚ ਵੀ ਉੱਥੇ ਪਹੁੰਚੇ ਨੇ, ਉਹ ਵੀ ਕਾਰਵਾਈ ਦੀ ਮੰਗ ਕਰ ਰਹੇ ਨੇ। ਧੁਲੇਤਾ ਪਿੰਡ ਦੇ ਸਰਪੰਚ ਪਹੁੰਚੇ ਹੋਏ ਸੀਗੇ, ਹੋਰ ਉੱਥੇ ਆਮ ਤਿਆਰੀਆਂ ਕਰ ਰਹੇ ਸੀ ਵੀ ਇੱਕ ਦੂਜੇ ਨੂੰ ਫੋਨ ਕਾਲ ਤੇ ਇਕੱਠੇ ਹੋ ਰਹੇ ਆ ਵੀ ਜਿਹੜੇ ਬਿੱਟੂ ਭਾਜੀ ਸੀਗੇ, ਆਪਣੇ ਪਰਮਜੀਤ ਭਾਜੀ ਸੀਗੇ, ਵੀ ਬਹੁਤ ਇੱਕ ਵੱਡੇ ਸਮਾਜ ਸੇਵੀ ਸੀ, ਵੀ ਬਹੁਤ ਜਿਹੜਾ ਵੱਡਾ ਪਿੰਡ ਨੂੰ ਘਾਟਾ ਇਲਾਕੇ ਨੂੰ ਹੋਇਆ।
ਭਾਜੀ, ਕੀ ਹੁਣ ਅਸੀਂ ਕਹਿ ਸਕਦੇ ਹਾਂ? ਅਸੀਂ ਤਾਂ ਕੁਛ ਨਹੀਂ ਕਹਿ ਸਕਦੇ ਭਾਜੀ, ਕਿਉਂਕਿ ਸਾਡੇ ਤਾਂ ਹੱਥਾਂ 'ਚ ਹੋਇਆ ਜਿੱਦਾਂ। ਹੁਣ ਕਹਿਣ ਨੂੰ ਤਾਂ ਜੋ ਮਰਜ਼ੀ ਪਤਾ ਭਾਜੀ।
ਸ਼ਰੇਆਮ ਇੱਥੇ ਗੋਲੀਆਂ ਤਿੰਨ ਚਾਰ ਚੱਲੀਆਂ, ਪੁਲਿਸ ਵੱਲੋਂ ਕੋਈ ਬਿਆਨ ਲੈ ਗਏ ਤੁਹਾਡੇ? ਪੁਲਿਸ ਵੱਲੋਂ ਕੋਈ ਤੁਹਾਡੇ ਬਿਆਨ ਲਏ ਗਏ?
ਹਾਂਜੀ ਹਾਂਜੀ ਭਾਜੀ, ਲੈ ਗਏ ਆ।
ਲੈ ਕੇ ਗਏ। ਤੁਸੀਂ ਦੱਸਿਆ ਉੱਥੇ ਫਾਇਰਿੰਗ ਹੋਈ?
ਹਾਂਜੀ ਹਾਂਜੀ।
ਨਹੀਂ ਭਾਜੀ, ਸਾਨੂੰ ਸਾਨੂੰ ਪਤਾ ਹੀ ਨਹੀਂ।
ਭਾਜੀ, ਮੈਨੂੰ ਪਤਾ ਹੀ ਨਹੀਂ ਇਸ ਗੱਲ ਦਾ, ਮੈਨੂੰ ਪਤਾ ਹੀ ਨਹੀਂ ਭਾਜੀ ਫਾਇਰਿੰਗ ਹੋਈ।
ਲੈ ਦੱਸ ਹੁਣ ਤੁਸੀਂ
ਨਹੀਂ, ਵੀਡੀਓ ਦੇ ਵਿੱਚ ਤਾਂ ਸਾਫ਼ ਨਜ਼ਰ ਆ ਰਿਹਾ।
ਹਾਂਜੀ, ਮੈਂ ਵੀ ਦੇਖਿਆ, ਪਰ ਮੈਨੂੰ ਇਸ ਗੱਲ ਦਾ ਪਤਾ ਹੀ ਨਹੀਂ ਭਾਜੀ, ਮੈਨੂੰ ਪਤਾ ਹੀ ਨਹੀਂ ਲੱਗਾ।
ਇਹ ਤਾਂ ਜਿੱਦਾਂ ਬੌਂਦਲ ਗਏ ਜਦੋਂ ਹੋਇਆ ਡਿੱਗਿਆ।
ਚਲੋ ਡੀਜੇ ਚੱਲਦਾ ਸੀਗਾ।
ਪੁਲਿਸ ਨੇ ਕਿਸੇ ਬੰਦੇ ਦੇ ਪਿੰਡ ਦੇ ਬਿਆਨ ਦਰਜ ਨਹੀਂ ਕੀਤੇ ਵੀ ਮੁਕੱਦਮਾ ਦਰਜ ਕੀਤਾ ਜਾਵੇ। ਭਗਵੰਤ ਮਾਨ ਸਰਕਾਰ ਕਹਿ ਰਹੀ ਆ ਵੀ ਗੋਲੀ ਜਿਹੜੀ ਸ਼ਰੇਆਮ ਚਲਾਣੀ ਇਹ ਜਿਹੜੀ ਇਹ ਬ- ਸਭ ਤੋਂ ਵੱਡਾ ਗੁਨਾਹ ਹੈ।
ਹਾਂਜੀ ਭਾਜੀ, ਇਹ ਤਾਂ ਗੱਲ ਹੈਗੀ ਆ।
ਭਾਜੀ, ਜ਼ਿਆਦਾ।
ਜੀਤ ਬਾਂਸਲ ਚੱਕ ਦੇ ਸਰਾਜ ਤੋਂ ਜੀ। ਠੀਕ ਆ, ਅੱਜ ਅਸੀਂ ਬੜੀ ਦੁੱਖ ਦੀ ਘੜੀ ਦੇ ਵਿੱਚ ਇਕੱਠੇ ਹੋਏ ਆ ਕਿ ਸਾਡੇ ਨੇਕ ਦਿਲ ਇਨਸਾਨ ਸਾਡੇ ਸਰਪੰਚ ਸਾਹਿਬ ਸ਼੍ਰੀ ਪਰਮਜੀਤ ਪੰਮੀ, ਜਿਹੜਾ ਸਾਨੂੰ ਸਦਾ ਲਈ ਅ, ਵਿਛੋੜਾ ਦੇ ਗਿਆ ਆ, ਜੋ ਕਿ ਸਾਨੂੰ ਕਿਹਾ ਗਿਆ ਸੀ ਕਿ ਉਹਨੂੰ ਦਿਲ ਦਾ ਦੌਰਾ ਪੈਣ ਨਾਲ ਅਚਾਨਕ ਮੌਤ ਹੋਈ ਆ, ਪਰ ਹੁਣ ਜਦੋਂ ਅਸੀਂ ਕੱਲ੍ਹ ਦੀ ਵੀਡੀਓ ਦੇਖ ਰਹੇ ਆ, ਜਿਹਦੇ ਵਿੱਚ ਸਾਨੂੰ ਗੁੰਮਰਾਹ ਕੀਤਾ ਗਿਆ ਸੀ ਕਿ ਉਹਨੂੰ ਦਿਲ ਦਾ ਦੌਰਾ ਨਾਲ ਮੌਤ ਹੋਈ ਆ, ਕਿ ਇਹ ਪਤਾ ਲੱਗ ਰਿਹਾ ਕਿ ਉਹਨੂੰ ਸਾਫ਼ ਸਾਡੇ ਸਾਹਮਣੇ ਨਜ਼ਰਾਂ ਦੇ ਗੋਲੀ ਮਾਰੀ ਗਈ ਆ। ਗੋਲੀ ਮਾਰਨ ਵਾਲਾ ਵੀ ਸਾਫ਼ ਦਿਖਾਈ ਦੇ ਰਿਹਾ, ਗੋਲੀ ਅ, ਉਹ ਵੱਜਦੀ ਵੀ ਸਾਫ਼ ਦਿਖਾਈ ਦੇ ਰਹੀ ਆ, ਕੋਲ ਖੜੇ ਬੰਦੇ ਵੀ ਅ, ਹੱਸ ਰਹੇ ਆ, ਕੋਲ ਚੱਕਣ ਦੀ ਉਹਨੇ ਕੋਈ ਕੋਸ਼ਿਸ਼ ਨਹੀਂ ਕੀਤੀ ਗਈ। ਸਾਰਾ ਕੁਝ ਮਿਲੀ ਭੁਗਤ ਨਾਲ ਹੋਇਆ ਗਿਆ ਹੈ ਜੀ। ਇਹ ਸਾਡੇ ਨਾਲ, ਸਾਡੇ ਪੂਰੇ ਪਿੰਡ ਨਾਲ ਇੰਨਾ ਵੱਡਾ ਧੋਖਾ ਕੀਤਾ ਗਿਆ ਸਾਨੂੰ ਗੁੰਮਰਾਹ ਕਰਕੇ ਕਿ ਅਸੀਂ ਦੱਸ ਨਹੀਂ ਸਕਦੇ, ਬਿਆਨ ਨਹੀਂ ਕਰ ਸਕਦੇ ਇਹ ਸਾਡੇ ਨਾਲ ਕਿੰਨਾ ਧੋਖਾ ਕੀਤਾ ਗਿਆ ਜੀ।
ਜਿਹੜਾ ਫਿਰ ਧਰਨਾ ਸ਼ੁਰੂ ਕੀਤਾ ਗਿਆ, ਇਹਦਾ ਕਾਰਨ ਕੀ ਹੈ?
ਇਹਦਾ ਕਾਰਨ ਇਹੀ ਆ ਕਿ ਉਸ ਬੰਦੇ ਨੇ ਸਾਡੇ ਲਈ ਇੰਨਾ ਕੁਝ ਕੀਤਾ, ਘਰ ਪਰਤੀ ਸਾਡੇ ਲਈ ਇੰਨਾ ਕੁਝ ਕੀਤਾ ਕਿ ਅਸੀਂ ਉਹਦਾ ਦੇਣਾ ਨਹੀਂ ਦੇ ਸਕਦੇ। ਅਸੀਂ ਸਿਰਫ ਪ੍ਰਸ਼ਾਸਨ ਕੋਲੋਂ ਇਹ ਇੰਨੀ ਕੁ ਮੰਗ ਕਰਦੇ ਹਾਂ ਕਿ ਉਹਦੇ ਕਾਤਲਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਜਿੰਨਾ ਕੁ ਸਾਡੇ ਤੋਂ ਹੋ ਸਕਦਾ ਅਸੀਂ ਉਹਦੇ ਲਈ ਕਰਾਂਗੇ।
ਬਸ ਅਸੀਂ ਇਹੀ
ਤੁਹਾਨੂੰ ਕੀ ਲੱਗਦਾ, ਪਰਿਵਾਰ ਵਾਲਿਆਂ ਨੂੰ ਡਰਾਇਆ ਗਿਆ ਆ ਜਾਂ ਕੋਈ ਹੋਰ ਕਾਰਨ ਆ ਵੀ ਜਿਹੜਾ ਉਹ ਬੋਲ ਨਹੀਂ ਰਹੇ?
ਬਿਲਕੁਲ ਜੀ, ਹੋ ਸਕਦਾ, ਕਿਉਂਕਿ ਪਰਿਵਾਰ ਨੂੰ ਡਰਾਇਆ ਵੀ ਜਾ ਸਕਦਾ ਜਾਂ ਹੋ ਸਕਦਾ ਉਹ ਮਜਬੂਰੀ ਨੂੰ ਕਿਸੇ ਨੇ ਨਹੀਂ ਅੱਗੇ ਆ ਰਹੇ, ਪਰ ਅਸੀਂ ਅੱਗੇ ਆ ਰਹੇ ਹਾਂ ਕਿਉਂਕਿ ਸਾਡੇ ਉਹ ਦਿਲਾਂ ਦੀ ਧੜਕਣ ਸੀਗੀ।
ਪੁਲਿਸ ਪ੍ਰਸ਼ਾਸਨ ਨੂੰ ਮਿਲੇ ਤੁਸੀਂ ਇਸ ਮਾਮਲੇ ਨੂੰ ਲੈ ਕੇ?
ਇਹ ਇਸੇ ਮਾਮਲੇ ਨੂੰ ਲੈ ਕੇ ਹਜੇ ਪੁਲਿਸ ਪ੍ਰਸ਼ਾਸਨ ਨੂੰ ਨਹੀਂ ਮਿਲੇ, ਸਿਰਫ ਫੋਨ ਤੇ ਗੱਲ ਹੋਈ ਸੀ ਸਾਡੀ ਪੁਲਿਸ ਪ੍ਰਸ਼ਾਸਨ ਨਾਲ। ਉਹਨਾਂ ਨੇ ਕਿਹਾ ਸਾਨੂੰ ਜਿੰਨੀ ਤੱਕ ਲਿਖਤੀ ਸ਼ਿਕਾਇਤ ਨਹੀਂ ਆਉਂਦੀ, ਅਸੀਂ ਇਸ ਮਾਮਲੇ 'ਚ ਕੋਈ ਕਾਰਵਾਈ ਨਹੀਂ ਕਰ ਸਕਦੇ।
ਜੇ ਕਿਸੇ ਵੀ ਤਰੀਕੇ ਨਾਲ ਆਪਸ ਦਾ ਇਹਨਾਂ ਦਾ ਕੋਈ ਪੈਚਅਪ ਜੇ ਹੋਇਆ, ਪਰ ਜਿਹੜੀ ਉਹ ਸ਼ਰੇਆਮ ਗੋਲੀਆਂ ਚੱਲ ਰਹੀਆਂ, ਸਰਕਾਰਾਂ ਤਾਂ ਕਹਿ ਰਹੀਆਂ ਵੀ ਜਿਹੜਾ ਇਹ ਕਲਚਰ ਬਿਲਕੁਲ ਗਲਤ ਹੈ ਤੇ ਮੌਕੇ ਤੇ ਇਮੀਡੀਏਟਲੀ ਪਰਚਾ ਦਰਜ ਹੋਣਾ ਚਾਹੀਦਾ।
ਬਿਲਕੁਲ ਜੀ ਬਿਲਕੁਲ। ਇੱਕ ਥਰਡ ਪਰਸਨ ਆ ਕੇ ਸਾਡੇ ਪਿੰਡ ਵਿੱਚ ਸ਼ਰੇਆਮ ਰ- ਪ- ਪਿਸਟਲ ਕੱਢ ਕੇ ਫਾਇਰ ਕਰ ਗਿਆ ਆ। ਉਹ ਨਹੀਂ ਜਾਣੀਏ, ਚਲੋ ਅੱਜ ਅ, ਸਰਪੰਚ ਸਾਹਿਬ ਨੂੰ ਨਹੀਂ ਵੀ ਲੱਗਦੀ, ਕਿਸੇ ਬੱਚੇ ਲੇਬਰ ਕਲਾਸ ਬੰਦੇ ਨੂੰ ਕੋਲ ਖੜੇ ਪੈਸੇ ਚੁਗ ਰਹੇ, ਉਹ ਬੱਚਿਆਂ ਨੂੰ ਲੱਗ ਜਾਂਦੀ, ਫੇਰ ਕੌਣ ਜ਼ਿੰਮੇਵਾਰ ਸੀ ਇਹਦਾ?
ਕਦੋਂ ਦੀ ਇਹ ਘਟਨਾ ਕਦੋਂ ਦੀ ਹੈ?
ਪ੍ਰਸ਼ਾਸਨ। ਇਹ ਭਾਜੀ ਇਹ ਸਤਾਰਾਂ ਨਾਈਟ ਦੀ ਆ ਘਟਨਾ, ਸਤਾਰਾਂ ਫਰਵਰੀ।
ਹੂੰ।
ਸੰਸਕਾਰ ਦੂਜੇ ਦਿਨ ਸੰਸਕਾਰ ਹੋ ਗਿਆ ਭਾਜੀ।
ਜਦੋਂ ਗੋਲੀ ਚੱਲੀ ਉਸ ਟਾਈਮ ਤੇ।